ਜਦੋਂ ਲੁਧਿਆਣੇ ਆਈ ਦਾ ਦੁੱਖ ਹੁੰਦਾ ਵੀ ਯਾਰ ਇਹ ਐਡੀ ਵੱਡੀ ਫਰਾਡ ਸਰਕਾਰ ਆ, ਇਹ ਗੱਲ ਕਰਦੀ ਆ ਸਕੂਲ ਦੀ, ਇਹ ਗੱਲ ਕਰਦੀ ਆ ਮਹੱਲਾ ਕਲੀਨਿਕ ਦੀ। ਹੁਣ ਅਸੀਂ ਮਹੱਲਾ ਕਲੀਨਿਕ ਤੇ ਵੀ ਚੱਲਾਂਗੇ, ਜਿੱਥੇ ਬੋਰਡ ਇਹਨਾਂ ਦੇ ਲਾਹ ਕੇ ਥੱਲੇ ਰੱਖੇ ਆ ਤੇ ਅਰੋਗਿਆ ਸੈਂਟਰ ਆ ਜਿਹੜੇ ਉਹ ਖੋਲੇ ਆ, ਕਿਉਂਕਿ ਉਹ ਪੈਸਾ ਬਾਰਾਂ ਸੌ ਕਰੋੜ ਰੁਪਏ ਉਹ ਸੈਂਟਰ ਤੋਂ ਆਉਂਦਾ ਸੀ। ਉਹ ਸੱਚ ਲੋਕਾਂ ਨੂੰ ਦੱਸਣਾ ਜ਼ਰੂਰੀ ਆ। ਇਹ ਮੈਂ ਯਾਦ ਆ ਮੈਨੂੰ, ਮੈਂ ਸੌ ਕਰੋੜ ਤੋਂ ਉੱਤੇ ਦੀ ਜਗ੍ਹਾ ਜਿਹੜੀ ਇੱਕ ਰੁਪਏ 'ਚ ਇੰਪਰੂਵਮੈਂਟ ਟਰਸਟ ਤੋਂ ਬਹੁਤ ਜੱਦੋ ਜਹਿਦ ਨਾਲ ਇੱਕ ਰੁਪਏ 'ਚ ਸੌ ਕਰੋੜ ਦੀ ਜ਼ਮੀਨ ਆ ਜਿਹੜੀ ਐਜੂਕੇਸ਼ਨ ਮਹਿਕਮੇ ਨੂੰ ਦਵਾਈ ਸੀ। ਮੈਂ ਅੱਜ ਮੰਤਰੀ ਸਾਹਿਬ ਤੇ ਚੀਫ ਮਿਨਿਸਟਰ ਸਾਹਿਬ, ਚੀਫ ਮਿਨਿਸਟਰ ਤੋਂ ਕਰ ਚਲੋ ਕਹਿਣਾ ਕੀ ਉਹ ਚੀਫ ਮਿਨਿਸਟਰ ਤਾਂ ਇੱਕ ਮੈਂ ਸਮਝਦਾ ਤੋਤਾ ਹੈ, ਉਹ ਦਿੱਲੀੋਂ ਉਹਨਾਂ ਨੇ ਲਾ ਕੇ ਰੱਖਿਆ ਨੌਕਰੀ ਤੇ, ਪਰ ਇੱਥੇ ਦਾ ਉਹਨਾਂ ਨੂੰ ਕੋਈ ਪਤਾ ਨਹੀਂ। ਮੈਂ ਕਹਿ ਕੇ ਥੱਕ ਗਿਆ ਦੋ ਸਾਲ, ਕਿਉਂਕਿ ਬਾਈ ਚ ਇਹਦਾ ਕਲਾਸਾਂ ਲੱਗਣੀਆਂ ਸੀ, ਅੱਜ ਇਹ ਖੰਡਰ ਬਣ ਗਈ ਬਿਲਡਿੰਗ।
ਦੇਖੋ, ਨਾ ਤਾਂ ਸਕੂਲ ਦਾ ਕੋਈ ਨਾਮ, ਨਾ ਕੋਈ ਰੈਫਰੈਂਸ, ਨਾ ਕੋਈ ਗੇਟ, ਨਾ ਕੋਈ ਐਰੋ, ਤੇ ਨਾਲ ਸ਼ਰਾਬ ਦਾ ਠੇਕਾ, ਅੱਗੇ ਕੂੜੇ ਦਾ ਡੰਪ। ਤੇ ਸਕੂਲ 'ਚ ਜਿਸ ਐਡਾ ਵੱਡਾ ਸਰਕਾਰਾਂ ਨੇ ਆਪਣਾ ਕਰੋੜਾਂ ਰੁਪਈਆ ਲਾਤਾ, ਪਰ ਉਹਦੀ ਬੁਨਿਆਦ ਦੇਖੋ ਬਾਹਰ ਟਰਾਂਸਪੋਰਟੇਸ਼ਨ ਕਿੰਨੀ ਹੈ। ਇੱਥੇ ਬੱਚੇ ਦਾ ਫਿਊਚਰ ਕੀ ਤੇ ਬੱਚੇ ਦਾ ਅੱਗੋਂ ਕੋਈ ਆਏਗਾ ਕਿੱਦਾਂ? ਦੇਖੋ ਪਿੱਛੇ ਮੂਵੀ ਦਿਖਾਓ, ਉੱਥੇ ਬਾਥਰੂਮ ਕਰ ਰਹੇ ਸਕੂਲ ਦੇ ਬਾਹਰ। ਆਹ ਦੇਖੋ ਭਾਜੀ, ਉਹ ਦੇਖੋ ਮੂਵੀ ਦਿਖਾਓ ਪਿੱਛੇ, ਉਹ ਦੇਖੋ ਬਾਥਰੂਮ ਕਰ ਰਹੇ ਆ। ਤੇ ਇੱਥੇ ਬੱਚੇ ਅਜੇ ਸਾਡੀਆਂ ਛੋਟੀਆਂ ਗੁੜੀਆਂ ਵੀ ਆਉਣਗੀਆਂ, ਸਾਡੀਆਂ ਭੈਣਾਂ ਵੀ ਆਉਣਗੀਆਂ, ਪੜ੍ਹਾਉਣ ਲਈ ਟੀਚਰ ਵੀ ਆਉਣਗੇ। ਇਸ ਮਾਹੌਲ ਦੇ ਵਿੱਚ ਕਿਹੜਾ ਬੰਦਾ ਆਏਗਾ?
ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਅੱਜ ludhiana ਦੇ ਹਲਕਾ ਕੇਂਦਰੀ ਸਥਿਤ ਸਰਕਾਰੀ ਸਕੂਲ ਦੇ ਬਾਹਰ ਪਹੁੰਚੇ, ਜਿੱਥੇ ਉਹਨਾਂ ਨੇ ਪੰਜਾਬ ਸਰਕਾਰ ਦੇ ਸਿੱਖਿਆ ਪ੍ਰਣਾਲੀ ਦੇ ਉੱਤੇ ਸਵਾਲ ਚੁੱਕੇ ਹਨ। ਉਹਨਾਂ ਨੇ ਸਕੂਲ ਦੇ ਬਾਹਰ ਪੰਜਾਬ ਸਰਕਾਰ ਦੀ ਪੋਲ ਖੋਲ੍ਹਦੇ ਹੋਏ ਸਰਕਾਰਾਂ ਤੇ ਜੰਮ ਕੇ ਨਿਸ਼ਾਨੇ ਸਾਧੇ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰਾਂ ਨੇ ਕੁਝ ਸਮਾਂ ਸਕੂਲਾਂ ਦਾ ਹੱਲ ਨਹੀਂ ਕੱਢਿਆ ਤਾਂ ਆਉਂਦੇ ਦਿਨਾਂ ਦੇ ਵਿੱਚ ਉਹ ਹਲਕਾ ਕੇਂਦਰੀ ਦੇ ਵਾਰਡ ਨੰਬਰ ਅੱਸੀ ਤੋਂ ਭਾਜਪਾ ਕੌਂਸਲਰ ਗੌਰਵਜੀਤ ਸਿੰਘ ਗੋਰਾ ਦੀ ਅਗਵਾਈ ਵਿੱਚ ਧਰਨਾ ਦੇਣ ਨੂੰ ਮਜਬੂਰ ਹੋ ਜਾਣਗੇ।
ਦੇਖੋ, ਤੁਹਾਡੇ ਮੂਹਰੇ ਤਾਂ ਤੁਸੀਂ ਮੇਰੇ ਨਾਲ ਕਈ ਵਾਰ ਆ ਚੁੱਕੇ ਹੋ। ਜਦੋਂ ਲੁਧਿਆਣੇ ਆਈ ਦਾ ਦੁੱਖ ਹੁੰਦਾ ਵੀ ਯਾਰ ਇਹ ਐਡੀ ਵੱਡੀ ਫਰਾਡ ਸਰਕਾਰ ਆ, ਇਹ ਗੱਲ ਕਰਦੀ ਆ ਸਕੂਲ ਦੀ, ਇਹ ਗੱਲ ਕਰਦੀ ਆ ਮਹੱਲਾ ਕਲੀਨਿਕ ਦੀ। ਹੁਣ ਅਸੀਂ ਮਹੱਲਾ ਕਲੀਨਿਕ ਤੇ ਵੀ ਚੱਲਾਂਗੇ, ਜਿੱਥੇ ਬੋਰਡ ਇਹਨਾਂ ਦੇ ਲਾਹ ਕੇ ਥੱਲੇ ਰੱਖੇ ਆ ਤੇ ਅਰੋਗਿਆ ਸੈਂਟਰ ਆ ਜਿਹੜੇ ਉਹ ਖੋਲੇ ਆ, ਕਿਉਂਕਿ ਉਹ ਪੈਸਾ ਬਾਰਾਂ ਸੌ ਕਰੋੜ ਰੁਪਏ ਉਹ ਸੈਂਟਰ ਤੋਂ ਆਉਂਦਾ ਸੀ। ਉਹ ਸੱਚ ਲੋਕਾਂ ਨੂੰ ਦੱਸਣਾ ਜ਼ਰੂਰੀ ਆ। ਤੇ ਇਹ ਪੜ੍ਹਾਈ ਦਾ, ਇਹ ਮੈਂ ਯਾਦ ਆ ਮੈਨੂੰ, ਮੈਂ ਸੌ ਕਰੋੜ ਤੋਂ ਉੱਤੇ ਦੀ ਜਗ੍ਹਾ ਜਿਹੜੀ ਇੱਕ ਰੁਪਏ 'ਚ ਇੰਪਰੂਵਮੈਂਟ ਟਰਸਟ ਤੋਂ ਬਹੁਤ ਜੱਦੋ ਜਹਿਦ ਨਾਲ ਇੱਕ ਰੁਪਏ 'ਚ ਸੌ ਕਰੋੜ ਦੀ ਜ਼ਮੀਨ ਆ ਜਿਹੜੀ ਐਜੂਕੇਸ਼ਨ ਮਹਿਕਮੇ ਨੂੰ ਦਵਾਈ ਸੀ। ਮੈਂ ਅੱਜ ਮੰਤਰੀ ਸਾਹਿਬ ਤੇ ਚੀਫ ਮਿਨਿਸਟਰ ਸਾਹਿਬ, ਚੀਫ ਮਿਨਿਸਟਰ ਤੋਂ ਕਰ ਚਲੋ ਕਹਿਣਾ ਕੀ ਉਹ ਚੀਫ ਮਿਨਿਸਟਰ ਤਾਂ ਇੱਕ ਮੈਂ ਸਮਝਦਾ ਤੋਤਾ ਹੈ, ਉਹ ਦਿੱਲੀੋਂ ਉਹਨਾਂ ਨੇ ਲਾ ਕੇ ਰੱਖਿਆ ਨੌਕਰੀ ਤੇ, ਪਰ ਇੱਥੇ ਦਾ ਉਹਨਾਂ ਨੂੰ ਕੋਈ ਪਤਾ ਨਹੀਂ। ਮੈਂ ਕਹਿ ਕੇ ਥੱਕ ਗਿਆ ਦੋ ਸਾਲ, ਕਿਉਂਕਿ ਬਾਈ ਚ ਇਹਦਾ ਕਲਾਸਾਂ ਲੱਗਣੀਆਂ ਸੀ, ਅੱਜ ਇਹ ਖੰਡਰ ਬਣ ਗਈ ਬਿਲਡਿੰਗ। ਪਤਾ ਨਹੀਂ ਕਿਹੜੇ ਸਿੰਗਾਪੁਰ ਤੋਂ ਜਾਂ ਕਿਹੜੇ ਟੀਚਰ ਨੇ ਜਿਹੜੇ ਉਹ ਆਈ ਨਹੀਂ ਰਹੇ, ਕਿੱਥੇ ਭੇਜੇ ਹੋਏ ਆ।
ਬਾਈ ਚ ਨਹੀਂ ਕੀਤਾ, ਤੇਈ ਚ ਜਦੋਂ ਮੈਂ ਇੱਥੇ ਆ ਕੇ ਚੌਵੀ ਚ, ਤੁਹਾਨੂੰ ਯਾਦ ਹੋਣਾ, ਹਰ ਵਾਰ ਆਉਂਦਾ ਸੀ ਤੇ ਇੱਥੇ ਜਾਲੀ ਐਡਮਿਸ਼ਨਾਂ ਲਈ ਫਾਰਮ ਲੈ ਕੇ ਟੀਚਰ ਬਿਠਾ ਦਿੰਦੇ ਸੀ। ਇਹ ਤੁਸੀਂ ਆਪ ਰਿਕਾਰਡ ਕੀਤਾ ਏ ਵੀ ਐਡਮਿਸ਼ਨਾਂ ਹੋ ਰਹੀਆਂ ਜੀ, ਪਰ ਉਹ ਸਾਰਾ ਸਾਲ ਲੰਘ ਜਾਂਦਾ। ਅੱਜ ਮੈਂ ਫੇਰ, ਕਿਉਂਕਿ ਹੁਣ ਮੌਕਾ ਏ, ਫੇਰ ਐਡਮਿਸ਼ਨਾਂ ਹੋਣੀਆਂ, ਸਕੂਲ ਚੱਲਣੇ ਆ, ਮੈਂ ਆਮ ਲੋਕਾਂ ਨੂੰ ਇੱਥੇ ਦੇ ਨੂੰ ਅਪੀਲ ਕਰਦਾ ਵੀ ਆ ਕੇ ਨਿਕਲੋ, ਜਾਗੋ, ਉੱਠੋ। ਆ ਤਾਲਾ ਲੱਗਿਆ ਏ, ਅੰਦਰ ਕਰੋੜਾਂ ਰੁਪਏ ਦੀ ਬਿਲਡਿੰਗ, ਫਰਨੀਚਰ, ਬਿਜਲੀ ਦੇ ਕੰਮ ਜਿਹੜੇ ਵੀ ਹੋਏ ਆ, ਉਹ ਸਾਰੀਆਂ ਤਾਰਾਂ, ਪੱਖੇ, ਕੂਲਰ ਸਭ ਖਤਮ ਹੋ ਰਹੇ ਆ। ਆ ਬਿਲਡਿੰਗਾਂ ਦਾ ਹਾਲ ਦੇਖ ਲਓ, ਆ ਪਤੰਗ ਪਏ ਆ ਸਾਰੇ ਪਾਸੇ। ਇੱਥੇ ਇਹ ਇਹ ਜਿੱਥੇ ਬੱਚਿਆਂ ਨੇ ਪੜ੍ਹਨਾ ਆ ਕੇ, ਜਿੱਥੇ ਆਪਣੀਆਂ ਜ਼ਿੰਦਗੀਆਂ ਅੱਗੇ ਉਹਨਾਂ ਨੇ ਸੰਵਾਰਨੀਆਂ ਆ, ਇਹ ਜਿਹੜੇ ਤਾਲੇ ਆ ਟੀਨਾਂ ਦੇ ਲੱਗੇ ਪਏ ਆ। ਇਸੇ ਤਰੀਕੇ ਨਾਲ ਮੈਂ ਜਗਾਉਣ ਆਇਆ ਵੀ ਸੈਂਟਰਲ 'ਚ ਇਹ ਇਹ ਸਕੂਲ ਕੋਈ ਨਹੀਂ ਸੀ। ਇੱਕ ਸਕੂਲ ਬਹੁਤ ਵੱਡੀ ਅਸੀਂ ਉਪਲਬਧੀ ਆਪਣੀ ਸੋਚਦੇ ਸੀ, ਪਰ ਇਹਨਾਂ ਨੇ ਉਹ ਸਾਰਾ ਕੁਝ ਮਿੱਟੀ 'ਚ ਰੋਲਿਆ ਪਿਆ। ਦੂਜੀ ਗੱਲ, ਅੱਜ ਚਲੇ ਜਾਓ, ਜਿਹੜਾ ਐਮਐਨਐਨ ਸਕੂਲ ਦੀ ਗੱਲ ਕਰਦੇ ਆ ਇਹ, ਉੱਥੇ ਜਾ ਕੇ ਸਵਿਮਿੰਗ ਪੂਲ ਦੇਖ ਲਓ, ਉਹ ਵੀ ਸਾਡੇ ਵੇਲੇ ਦਾ ਬਣਿਆ ਹੋਇਆ। ਕਿਹੜਾ ਇੱਕ ਵੀ ਗਰੀਬ ਦਾ ਬੱਚਾ ਉੱਥੋਂ ਕੋਈ ਮੈਡਲ ਲੈ ਕੇ ਆਇਆ ਬਣ ਕੇ? ਕਿਹਨੂੰ ਉੱਥੇ ਸਵਿਮਿੰਗ ਸਿਖਾਈ ਆ ਆਲ ਵੈਦਰ? ਜੇ ਅੱਜ ਵੀ ਚਲੇ ਜਾਓ, ਜੇ ਉਹ ਚੱਲਦਾ ਹੋਵੇ, ਉੱਥੇ ਗਰਮ ਪਾਣੀ ਹੁੰਦਾ ਹੋਵੇ, ਸਭ ਮਸ਼ੀਨਰੀ ਖਰਾਬ ਪਈ ਆ, ਬਿਲਕੁਲ ਵੇਸਟ ਪਈ ਆ। ਉਦੋਂ ਬਾਅਦ ਮੈਂ ਸਭ ਤੋਂ ਵੱਡੀ ਗੱਲ, ਇਹ ਦੋ ਗੱਲਾਂ ਤੇ ਆਏ ਸੀ, ਹੈਲਥ ਤੇ ਤੇ ਐਜੂਕੇਸ਼ਨ ਤੇ। ਐਜੂਕੇਸ਼ਨ ਦਾ ਹਾਲ ਲੁਧਿਆਣੇ 'ਚ ਤੁਸੀਂ ਆ ਦੇਖ ਲਓ ਵੀ ਕੀ ਆ। ਇੱਕ ਸਕੂਲ ਨਹੀਂ ਇਹ ਸਾਤੋਂ ਬਾਅਦ ਚਲਾ ਸਕੇ, ਇੱਕ ਸਕੂਲ ਵੀ ਇਹ ਸਾਤੋਂ ਬਾਅਦ ਨਹੀਂ ਚਲਾ ਸਕੇ। ਨਾ ਕਾਂਗਰਸ ਕੁਛ ਸੁੱਤੀ ਪਈ ਹੈ, ਕਿਉਂਕਿ ਰਲੇ ਹੋਏ ਨੇ, ਇਕੱਠੀ ਗੇਮ ਵਾਰੀ ਬੱਟਾ ਕਰਦੇ ਆ, ਤੇ ਇਸ ਕਰਕੇ ਉਹਨਾਂ ਨੇ ਤਾਂ ਬੋਲਣਾ ਹੀ ਕੀ ਆ। ਤੇ ਇਸ ਕਰਕੇ ਮੈਨੂੰ ਦੁਬਾਰਾ ਇਹ ਮੈਨੂੰ ਲੱਗਦਾ ਫੀਲਡ 'ਚ ਆਉਣਾ ਹੀ ਪਊਗਾ, ਹਰ ਜਗ੍ਹਾ ਤੇ ਇਹ ਗੱਲ ਕਰਨੀ ਪਊਗੀ, ਨਹੀਂ ਤਾਂ ਜੋ ਘਾਲਾ ਮਾਲਾ ਜੋ ਚੱਲ ਰਿਹਾ ਇੱਥੇ ਤੁਹਾਡੇ ਮੂਹਰੇ ਆ। ਸਾਡੇ ਜਿਹੜੇ ਸਾਡੇ ਇੱਥੇ ਦੇ ਜਿੱਤੇ ਹੋਏ ਕਾਉਂਸਲਰ ਨੇ, ਹੁਣ ਜਿਨ੍ਹਾਂ ਦਾ ਵਾਰਡ ਆ, ਉਹ ਸਾਡੇ ਗੋਰਾ ਜੀ ਦਾ ਵਾਰਡ ਆ। ਤੇ ਮੈਂ ਗੋਰਾ ਜੀ ਨਾਲ ਗੱਲ ਹੀ ਕਰ ਰਿਹਾ ਸੀ ਕਈ ਦਿਨਾਂ ਦੀ ਵੀ ਗੋਰਾ ਜੀ ਦੱਸੋ, ਇਹ ਹੁਣ ਤੁਹਾਡੇ ਅੰਡਰ ਵਾਰਡ ਆ ਗਿਆ, ਵੀ ਕੀ ਕਰ ਰਹੀ ਹੈ ਸਰਕਾਰ? ਤੇ ਬਾਕੀ ਇਹਨਾਂ ਤੋਂ ਜ਼ਰੂਰ ਇਹ ਦੱਸਣਗੇ ਵੀ ਹਾਲਾਤ ਆਲੇ ਦੁਆਲੇ ਦੇ ਕੀ ਨੇ, ਉਹ ਜਰਾ ਸੁਣਿਓ, ਫਿਰ ਅਗਲੀ ਗੱਲ ਕਰਦੇ ਆ।
ਜੀ ਸਰ। ਦੇਖੋ, ਨਾ ਤਾਂ ਸਕੂਲ ਦਾ ਕੋਈ ਨਾਮ, ਨਾ ਕੋਈ ਰੈਫਰੈਂਸ, ਨਾ ਕੋਈ ਗੇਟ, ਨਾ ਕੋਈ ਐਰੋ, ਤੇ ਨਾਲ ਸ਼ਰਾਬ ਦਾ ਠੇਕਾ, ਅੱਗੇ ਕੂੜੇ ਦਾ ਡੰਪ।
ਓਹੋ,
ਤੇ ਸਕੂਲ ਤੇ ਜਿਸ ਐਡਾ ਵੱਡਾ ਸਰਕਾਰਾਂ ਨੇ ਆਪਣਾ ਕਰੋੜਾਂ ਰੁਪਈਆ ਲਾਤਾ, ਪਰ ਉਹਦੀ ਬੁਨਿਆਦ ਦੇਖੋ ਬਾਹਰ ਟਰਾਂਸਪੋਰਟੇਸ਼ਨ ਕਿੰਨੀ ਹੈ। ਇੱਥੇ ਬੱਚੇ ਦਾ ਫਿਊਚਰ ਕੀ ਤੇ ਬੱਚੇ ਦਾ ਅੱਗੋਂ ਕੋਈ ਆਏਗਾ ਕਿੱਦਾਂ? ਜਦ ਰਸਤਾ ਹੀ ਨਹੀਂ ਹੋਏਗਾ ਤੇ ਕੋਈ ਇੱਦਾਂ ਆਏਗਾ। ਮੈਂ ਕਿਹਾ ਬਹੁਤ ਲੋਕਾਂ ਨੂੰ ਇਹ ਨਹੀਂ ਪਤਾ ਹਾਲਾਤ ਦੇਖੋ, ਅੱਗੇ ਜਾ ਕੇ ਕੂੜੇ ਦਾ ਡੈਂਪ ਵੀ ਚੈੱਕ ਕਰੋ। ਐਮ ਪੀ ਸਾਹਿਬ ਨੂੰ ਅਸੀਂ ਬੁਲਾਇਆ ਤੇ ਬੇਨਤੀ ਕੀਤੀ ਹੈ, ਦੇਖੋ ਸੁਣਵਾਈ, ਮੇਅਰ ਨਵਾਂ ਬਣ ਗਿਆ, ਐਮ ਐਲ ਏ ਤੇ ਉਹੀ ਪੁਰਾਣੇ ਨੇ। ਜੇ ਉਸੇ ਤਰ੍ਹਾਂ ਸਰਕਾਰ ਦੀ ਨਿੰਦਨੀय ਰਾਜਨੀਤੀ ਰਹੂਗੀ ਤੇ ਅਸੀਂ ਕਿਵੇਂ ਕੰਮ ਕਰਾਂਗੇ? ਕੰਮ ਕਰਨ ਲਈ ਇਹਨਾਂ ਨੂੰ ਆਪ ਹੀ ਦੇਖੋ, ਪਿੱਛੇ ਮੂਵੀ ਦਿਖਾਓ, ਉੱਥੇ ਬਾਥਰੂਮ ਕਰ ਰਹੇ ਸਕੂਲ ਦੇ ਬਾਹਰ।
ਉਹ ਦੇਖੋ, ਓਏ ਹੋਏ ਓਏ ਹੋਏ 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 ਹੋਏ,
ਆਹ ਦੇਖੋ ਭਾਜੀ, ਉਹ ਦੇਖੋ ਮੂਵੀ ਦਿਖਾਓ ਪਿੱਛੇ, ਉਹ ਦੇਖੋ ਬਾਥਰੂਮ ਕਰ ਰਹੇ ਆ। ਤੇ ਇੱਥੇ ਬੱਚੇ ਅੱਜ ਸਾਡੀਆਂ ਛੋਟੀਆਂ ਗੁੜੀਆਂ ਵੀ ਆਉਣਗੀਆਂ, ਸਾਡੀਆਂ ਭੈਣਾਂ ਵੀ ਆਉਣਗੀਆਂ, ਪੜ੍ਹਾਉਣ ਲਈ ਟੀਚਰ ਵੀ ਆਉਣਗੇ।
ਉਹ ਰੱਬਾ ਮੇਰੇ,
ਇਸ ਮਾਹੌਲ ਦੇ ਵਿੱਚ ਕਿਹੜਾ ਬੰਦਾ ਆਏਗਾ? ਇਹ ਆਟੋ ਕਿਹੜੇ ਨੇ ਪਿੱਛੋਂ? ਟਰਾਂਸਪੋਰਟੇਸ਼ਨ ਦਾ ਅੱਡਾ ਬਣ ਗਿਆ ਸਾਹਮਣੇ, ਚੁਰਸੀਏ ਨੇ, ਸਿਗਰਟਾਂ ਵਾਲੇ, ਪਾਨਾਂ ਵਾਲੇ ਜੀ ਪੂਰੇ ਮਸ਼ਹੂਰ ਇੱਥੇ। ਤੇ ਇਸ ਮਾਹੌਲ ਦੇ ਵਿੱਚ ਅਸੀਂ ਕਿਵੇਂ ਬੱਚੇ ਪੜ੍ਹਾਵਾਂਗੇ, ਕਿਵੇਂ ਇੱਥੇ ਲਿਆਵਾਂਗੇ? ਖਾਸ ਕਰਕੇ ਇਹ ਮਾਹੌਲ ਨੂੰ ਦੇਖਣਾ ਚਾਹੀਦਾ। ਤੇ ਅਸੀਂ ਤਾਂ ਜੋ ਕਾਉਂਸਲਰ ਦੇ ਨਾਤੇ ਸਾਡੀ ਡਿਊਟੀ ਹੈ, ਅਸੀਂ ਬਿੱਟੂ ਨੂੰ ਕਹਿ ਕੇ ਹੰਡਰਡ ਪਰਸੈਂਟ ਕਰਨ ਦੀ ਕੋਸ਼ਿਸ਼ ਕਰਾਂਗੇ।
ਵਿਧਾਇਕ ਨੂੰ ਵੀ ਮਿਲੇ ਹੋਣੇ ਤੁਸੀਂ?
ਅਸੀਂ ਕੀ ਕਰਨਾ ਵਿਧਾਇਕ ਨੂੰ? ਦੇਖੋ, ਲੋਕਾਂ ਦਾ ਚੁਣਿਆ ਨੁਮਾਇੰਦਾ ਆਪ ਆਵੇ, ਆਪ ਦੇਖੇ ਇੱਥੇ ਕੀ ਕਰਨਾ। ਸਾਡਾ ਜੋ ਫਰਜ਼ ਹੈ, ਅਸੀਂ ਪੱਤਰਕਾਰਾਂ ਨੂੰ ਦੱਸਤਾ।
ਪਰ ਜੇ ਇਹ ਮੈਂ ਬੇਨਤੀ ਕੀਤੀ ਆ ਗੋਰਾ ਜੀ ਨੂੰ ਕੁਛ ਟਾਈਮ, ਕਿਉਂਕਿ ਅੱਜ ਤੋਂ ਬਾਅਦ ਜਦੋਂ ਤੁਹਾਡੇ ਮੀਡੀਆ ਜਾਵਾਂਗੇ, ਸਾਡੀ ਦੋਨਾਂ ਦੀ ਗੱਲ, ਚਾਹੇ ਦੇਬੀ ਸਾਹਿਬ ਨੇ ਉਹਨਾਂ ਦੀ, ਅਸੀਂ ਕੁਛ ਦਿਨਾਂ ਦੇ ਵਿੱਚ ਜੇ ਕੁਛ ਨਾ ਕੀਤਾ ਗਿਆ, ਨਾ ਇਹਦੇ ਬਾਰੇ ਸੋਚਿਆ ਗਿਆ, ਤਾਂ ਫਿਰ ਦੇਖੋ ਲੋਕਤੰਤਰ 'ਚ ਆਪੋਜੀਸ਼ਨ 'ਚ ਕੀ ਹੱਲ ਆ? ਐਜੀਟੇਸ਼ਨ, ਧਰਨਾ, ਮੁਜ਼ਾਹਰਾ। ਉਹਦੇ ਲਈ ਅਸੀਂ ਬੇਨਤੀ ਆ ਜਿਹੜੀ ਉਹ ਗੋਰਾ ਜੀ ਨੂੰ ਤੇ ਦੇਬੀ ਜੀ ਨੂੰ ਫਿਰ ਅਗਲੀ ਪ੍ਰੋਗਰਾਮ ਦੀ ਲੀਕ ਰੇਖਾ ਜਿਹੜੀ ਉਹ ਸ਼ੁਰੂ ਕਰਾਂਗੇ, ਕਿਉਂਕਿ ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ ਯਾਰ। ਐਡੀ ਇਮਾਰਤ ਬਣੀ ਹੋਈ, ਐਡੀ ਜਗ੍ਹਾ ਇੰਪੋਰਟੈਂਟ ਜਿਹੜੀ ਆ ਉਹ ਦਿੱਤੀ ਜਾ, ਸੌ ਕਰੋੜ ਤੋਂ ਉੱਤੇ ਦੀ ਇੱਕ ਰੁਪਏ 'ਚ ਜਗ੍ਹਾ ਦਿੱਤੀ ਗਈ ਆ, ਇਹਦੇ ਉੱਤੇ ਕਰੋੜਾਂ ਰੁਪਈਆ ਲੱਗਿਆ, ਤੇ ਤੁਸੀਂ ਕਰਨ ਕੀ ਲੱਗੇ ਹੋਏ ਹੋ? ਤੁਹਾਨੂੰ ਤਾਂ ਸਾਰਾ ਕੁਝ ਤਿਆਰ ਕਰਕੇ ਦਿੱਤਾ ਹੋਇਆ ਯਾਰ, ਤੁਸੀਂ ਕਰਨਾ ਕੀ ਹੈ? ਤੁਸੀਂ ਸਿਰਫ ਐਡਮਿਸ਼ਨਾਂ ਬੱਚਿਆਂ ਦੇ ਬੱਚਿਆਂ ਨੂੰ ਉਰੇ ਪੜ੍ਹਨ ਹੀ ਲਾਉਣਾ। ਮੈਨੂੰ ਦੱਸੋ ਜੀ ਕਿਹੜਾ ਸਕੂਲ ਆ ਹੋਰ ਸੈਂਟਰਲ ਹਲਕੇ 'ਚ?
ਇੱਕ ਵੀ ਸਕੂਲ ਨਹੀਂ ਜੀ। ਜਿਹੜਾ ਮੈਂ ਕਿਹਾ ਛੋਟੇ ਛੋਟੇ ਸਕੂਲ ਸੀ, ਉਹ ਵੀ ਬੰਦ ਹੋ ਗਏ ਨੇ, ਕਿਉਂਕਿ ਮਹੱਲਿਆਂ 'ਚ ਸੌ ਸੌ ਪੰਜਾਹ ਪੰਜਾਹ ਗੱਜ 'ਚ ਸਰਕਾਰੀ ਸਕੂਲ ਬਣੇ ਹੋਏ ਸੀ, ਉਹ ਬੰਦ ਹੋ ਗਏ।
ਦੱਸੋ
ਆਂਗਣਵਾੜੀ ਵਰਕਰ ਤੱਕ ਫ੍ਰੀ ਬੈਠੇ ਆ, ਉਹਨਾਂ ਦੇ ਵਿਚਾਰੇ ਅੱਜ ਸਕੂਲਾਂ ਦੇ ਘਰਾਂ ਦੇ ਕੰਮ ਕਰਕੇ ਗੁਜ਼ਾਰਾ ਕਰ ਰਹੇ ਆ। ਤੇ ਜੇ ਅੱਜ ਕੋਈ ਸਕੂਲ ਬਣਿਆ ਤੇ ਉਹਦੇ ਹਾਲਾਤ ਇੰਨੇ ਮਾੜੇ। ਅਸੀਂ ਤਾਂ ਇੱਕ ਬੇਨਤੀ ਬਿੱਟੂ ਜੀ ਨੇ ਕਹਿੰਦੇ, ਦੇਖੋ ਸਕੂਲ ਦਾ ਕੋਈ ਐਰੋ ਨਹੀਂ ਨਜ਼ਰ ਆਇਆ ਹੋਣਾ ਤੁਹਾਨੂੰ, ਇਹ ਵੀ ਨਹੀਂ ਲੋਕਾਂ ਨੂੰ ਪਤਾ ਲੱਗ ਰਿਹਾ ਤੇ ਸਕੂਲ ਹੈ ਜਾਂ ਕੀ ਬਣਿਆ।
ਕੀ ਆ?
ਤੇ ਅੱਜ ਮੇਰੇ ਖਿਆਲ ਮਿਲਣ ਲਈ ਕੋਈ ਤਿਆਰ ਨਹੀਂ, ਗੇਟ ਬੰਦ ਹੈ, ਬਾਹਰ ਕੋਈ ਬੈਠਾ ਨਹੀਂ, ਅੰਦਰ ਕਿਸ ਤਰ੍ਹਾਂ ਕੰਮ ਕਰਨਾ ਉਹਦਾ ਦੱਸਣ ਵਾਲਾ ਕੋਈ ਹੈ ਨਹੀਂ। ਇਹ ਦੱਸੋ ਇਸ ਤਰ੍ਹਾਂ ਕਿੱਦਾਂ ਪ੍ਰਸ਼ਾਸਨ ਕੰਮ ਕਰ ਰਿਹਾ, ਤਾਂ ਸਮਝ ਤੋਂ ਬਾਹਰ ਹੈ।
ਠੀਕ। ਸਰਕਾਰ ਤਾਂ ਦਾਅਵੇ ਕਰ ਰਹੀ ਹੈ ਸਿੱਖਿਆ ਪ੍ਰਣਾਲੀ ਨੂੰ ਉੱਪਰ ਚੁੱਕਣ ਦੇ।
ਇਸ ਤੁਸੀਂ ਹਾਲਾਤ ਕਾਰਪੋਰੇਸ਼ਨ ਇਲੈਕਸ਼ਨਾਂ ਦੇਖ ਲਿਆ, ਜਿਹਦੇ ਕੋਲ ਆਪਣਾ ਮੇਅਰ ਨਹੀਂ ਬਣ ਪਾਇਆ ਆਪਣੀ ਸਰਕਾਰ ਦੇ ਵਿੱਚ, ਉਹਦੇ ਦਾਅਵੇ ਪੂਰੀ ਤਰ੍ਹਾਂ ਖੋਖਲੇ ਆ। ਅਸੀਂ ਐਮਪੀ ਸਾਹਿਬ ਤੇ ਗੁਰਦੇਵ ਸ਼ਰਮਾ ਦੇਬੀ ਜੀ ਨੂੰ ਇੱਕ ਬੇਨਤੀ ਕੀਤੀ, ਆ ਕੇ ਸਕੂਲਾਂ ਦੇ ਹਾਲਾਤ ਦੇਖੋ। ਇਹ ਟਰਾਂਸਪੋਰਟੇਸ਼ਨ ਜੀ, ਕਾਰਪੋਰੇਸ਼ਨ ਕਮਿਸ਼ਨਰ ਨੂੰ ਕਹਿ ਦਿਓ ਜੀ ਆਹ ਕੀ ਹਾਲਾਤ ਹੈ, ਬਾਥਰੂਮ ਕਰਨ ਲਈ ਅੱਡੇ ਬਣੇ ਹੋਏ, ਸ਼ਰਾਬ ਦਾ ਠੇਕਾ ਹੈ, ਕੂੜੇ ਡੰਪ ਹੈ।
ਨਹੀਂ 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 ਮੰਨਣਗੇ, ਇੱਕੋ ਹੀ ਇਲਾਜ ਆ ਜੀ ਇਹ ਇਹ ਆਪਾਂ ਐਜੀਟੇਸ਼ਨ।
ਤੇ ਫਿਰ ਇਹ ਬਿਲਕੁਲ ਜੀ, ਜੇ ਤਾਂ ਇਹ ਅਸੀਂ ਅੱਜ ਤੁਹਾਡੇ ਪੱਤਰਕਾਰ ਕਹਿ ਕੇ ਚੱਲੇ ਹਾਂ, ਹੋਰ ਪੰਜ ਸੱਤ ਦਸ ਦਿਨ ਦੇਖਾਂਗੇ, ਨਹੀਂ ਤੇ ਜੋ ਸਾਡੀ ਰੂਪਰੇਖਾ ਐਮਪੀ ਸਾਹਿਬ ਤਿਆਰ ਕਰਨਗੇ ਉਹਦੇ ਵਿੱਚ ਅਸੀਂ ਪੂਰੀ ਤਰ੍ਹਾਂ ਖਰੇ ਉਤਰਾਂਗੇ ਜੀ।
ਜੀ ਸਰ, ਕੀ ਕਹਿਣਾ ਹੁਣ ਤੁਹਾਡਾ ਇਹਨਾਂ ਬਾਰੇ, ਜਿਵੇਂ ਇਹਨਾਂ ਨੇ ਦੱਸਿਆ ਵੀ?
ਮੈਂ ਤਾਂ ਬਿਲਕੁਲ ਇਹ ਗੱਲ ਅੱਜ ਇਹੀ ਕਰਨ ਆਏ ਸੀ। ਅਸੀਂ ਤਾਂ ਯਾਰ ਲੋਕਾਂ ਖਾਤਰ ਆ ਨਾ, ਜੇ ਲੋਕਾਂ ਨੂੰ, ਆਵਾਮ ਨੂੰ, ਸਾਡੀ ਨੂੰ, ਉਹਨਾਂ ਨੂੰ ਕੋਈ ਫਾਇਦਾ ਨਾ ਹੋਇਆ ਇਹ ਚੀਜ਼ ਦਾ, ਉਹ ਬੱਚੇ ਪੜ੍ਹ ਨਹੀਂ ਨਾ ਸਕਣਗੇ, ਇਸੇ ਕਰਕੇ ਤਾਂ ਇਹ ਸੰਘਰਸ਼ ਸੀ ਨਾ। ਤੇ ਨਹੀਂ ਫਿਰ ਅਗਲੇ ਆਉਣ ਦਿਨਾਂ 'ਚ ਅਸੀਂ ਆਪਣਾ ਸੰਘਰਸ਼ ਦਾ ਪ੍ਰੋਗਰਾਮ ਆ ਜਿਹੜਾ ਉਹ ਦਵਾਂਗੇ।